ਗਈ ਸੀ ਮੈਂ ਗੰਗਾ ਚੜਾ ਲਿਆਈ ਮੰਗਾ, ਸੱਸ ਨੂੰ ਦਿਖਾਣ ਲੱਗੀ ਸਹੁਰੇ ਤੋਂ ਮੈਂ ਸੰਗਾ। ਸੁਨਹਿਰੀ ਮੇਰਾ ਘੱਗਰਾ ਕਿਹੜੇ ਕਿੱਲੇ ਟੰਗਾ, ਸੁਨਹਿਰੀ ਮੇਰਾ ਘੱਗਰਾ ਕਿਹੜੇ ਕਿੱਲੇ ਟੰਗਾ, ਸੁਨਹਿਰੀ ਮੇਰਾ ਘੱਗਰਾ ਕਿਹੜੇ ਕਿੱਲੇ ਟੰਗਾ, ਸੁਨਹਿਰੀ ਮੇਰਾ ਘੱਗਰਾ।
ਪੇਕੇ ਅਸੀਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਪੇਕੇ ਅਸੀਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ।
ਤੁਸੀਂ ਦੇਖ ਰਹੇ ਹੋ, ਇਹ ਸਾਡੀਆਂ ਭੈਣਾਂ ਇਸ ਵਕਤ ਪਿੰਡ ਸਮਾਲਸਰ ਦੇ ਵਿੱਚ ਇਹ ਜਿਹੜਾ ਗੀਤਾਂ ਦਾ ਔਰ ਸਾਜ਼ਾਂ ਦਾ ਨਮੂਨਾ ਪੇਸ਼ ਕਰ ਰਹੀਆਂ ਨੇ। ਸੱਚਮੁੱਚ ਇਹਦੇ ਵਿੱਚ ਇੱਕ ਵੱਖਰਾ ਸਕੂਨ ਹੈ। ਹਾਂਜੀ, ਬਸ ਮੁੱਕ ਗਈਆਂ।
ਦੇ ਵਿੱਚ ਟਿੰਡੋ ਦੀਆਂ ਫਾੜੀਆਂ, ਖਾ ਲੋ ਸਈਓ ਨੀ ਜੀਨੇ ਰਹਿਣਾ ਇੱਕ ਵਾਰੀਆਂ। ਖਾ ਲੋ ਸਈਓ ਨੀ ਜੀਨੇ ਰਹਿਣਾ ਇੱਕ ਵਾਰੀਆਂ। ਖਾ ਲੋ ਸਈਓ ਨੀ ਰਹਿਣਾ ਇੱਕ ਵਾਰੀ। ਵਗਦੀ ਨਦੀ ਦੇ ਵਿੱਚ ਸੁਰਮਾ ਕੀਨੇ ਡੋਲਿਆ, ਜਿੱਦਣ ਦੀ ਆਈ ਕਦੇ ਹੱਸ ਕੇ ਨਾ ਬੋਲਿਆ। ਜਿੱਦਣ ਦੀ ਆਈ ਕਦੇ ਹੱਸ ਕੇ ਨਾ ਬੋਲਿਆ।
ਕਦੇ ਨਾ ਆਇਆ ਵੇ ਤੂੰ ਹੱਸਦਾ ਖੇਡਦਾ, ਕਦੇ ਨਾ ਆਇਆ ਵੇ ਤੂੰ ਬੈਕ ਫੜ ਕੇ, ਸਾਰੀ ਉਮਰ ਗਵਾਲੀ ਵੇ ਨਲਾਇਕ
ਬਣ ਕੇ, ਸਾਰੀ ਉਮਰ ਗਵਾਲੀ ਵੇ ਨਲਾਇਕ ਬਣ ਕੇ, ਸਾਰੀ ਉਮਰ ਗਵਾਲੀ ਵੇ ਨਲਾਇਕ
ਮੈਨੂੰ ਨਹੀਂ ਲੱਗਦਾ, ਨਹੀਂ ਠੀਕ ਹੈਗਾ, ਇੱਥੇ ਨਹੀਂ ਆਉਂਦਾ।
ਨਾਲ ਬੋਲੀ ਕਾ ਤੇ ਪਾਣੀ ਪਾ ਲਓ, ਆ ਜਾਓ।
ਆਂਡਾ ਆਂਡਾ ਆਂਡਾ, ਉੱਠ ਕੇ ਵੇਖ ਮੁੰਡਿਆ ਵੇ ਤੇਰਾ ਚੋਂਦਾ ਫਿਰੇ ਬਰਾਂਡਾ। ਜਿਨ੍ਹਾਂ ਨੇ ਤੈਨੂੰ ਦਿੱਤੀਆਂ ਮੱਤਾਂ, ਉਹਨਾਂ ਦਾ ਕੀ ਜਾਂਦਾ ਪੜਦਾ ਚਿੱਤ ਲਾ ਕੇ, ਫੇਲ ਕਿਵੇਂ ਹੋ ਜਾਂਦਾ ਚੜਦਾ ਚਿੱਤ ਲਾ ਕੇ, ਫੇਲ ਕਿਵੇਂ ਹੋ ਜਾਂਦਾ ਪੜਦਾ ਚਿੱਤ ਲਾ ਕੇ, ਫੇਲ ਕਿਵੇਂ ਹੋ ਜਾਂਦਾ ਪੜਦਾ ਚਿੱਤ ਲਾ ਕੇ,
ਫੇਲ ਕਿਵੇਂ ਹੋ ਜਾਂਦਾ। ਆਂਡਾ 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 ਭਾਈ ਵੇ ਟਰੱਕ ਵਾਲਿਆ, ਤੇਰਾ ਕਾਲਰ ਉੜਦਾ ਜਾਂਦਾ, ਉੜਦੇ ਨੂੰ ਉੱਡ ਲੈਂਦੇ, ਦੱਸ ਤੇਰਾ ਕੀ ਚੰਦਰੀਏ ਜਾਂਦਾ। ਸਾਈਕਲ ਮਿੱਤਰਾਂ ਦਾ ਉਹ ਬੱਸ ਦੇ ਬਰਾਬਰ ਜਾਂਦਾ, ਸਾਈਕਲ ਮਿੱਤਰਾਂ ਦਾ ਬੱਸ ਦੇ ਬਰਾਬਰ ਜਾਂਦਾ, ਸਾਈਕਲ ਮਿੱਤਰਾਂ ਦਾ ਬੱਸ ਦੇ ਬਰਾਬਰ ਜਾਂਦਾ, ਸਾਈਕਲ ਮਿੱਤਰਾਂ ਦਾ। ਗਿੱਧਾ ਗਿੱਧਾ ਦਾ ਜੋੜਾ, ਇੱਕ ਘੁੱਗੀ ਉੱਡੀ ਲੰਮਾ ਪੈ ਗਿਆ ਵਿਛੋੜਾ।
ਪਿੱਛੇ ਬੇਟਾ ਖੁੱਲ੍ਹਾ ਕਰ ਲਿਆ।
ਇੱਕ ਘੁੱਗੀ ਉੱਡੀ ਲੰਮਾ ਪੈ ਗਿਆ ਵਿਛੋੜਾ। ਇੱਕ ਘੁੱਗੀ ਉੱਡੀ ਲੰਮਾ ਪੈ ਗਿਆ ਵਿਛੋੜਾ।
ਭਾਈ ਕੰਮ ਕਰਦੇ, ਮੈਂ ਤਾਂ ਬੋਲੀਆਂ ਪਾਉਣ ਤੇ ਵੇਲਾ ਮੇਰੀ ਐ ਚੱਲਦੀ ਜਿਵੇਂ ਚੱਲਦਾ ਸੜਕ ਤੇ ਠੇਲਾ। ਖੁਸ਼ ਖੁਸ਼ ਹੋ ਕੁੜੀਓ, ਨਾਮ ਪੰਜਾਬੀ ਮੇਲਾ।
ਮਾਲਕ ਵੇੜਾ ਖੁੱਲਾ ਕਰੋ, ਮੈਂ ਵੇੜੇ ਦੀ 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 ਮਾਲਕ ਖੁੱਲਾ।
ਕੁੜੀਓ ਨਾਮ ਸੰਜੋਗੀ ਮੇਲਾ, ਖੁਸ਼ ਖੁਸ਼ ਰਹੋ ਕੁੜੀਓ, ਨਾਮ ਸੰਜੋਗੀ ਮੇਲਾ, ਖੁਸ਼ ਖੁਸ਼ ਰਹੋ ਕੁੜੀਓ, ਨਾਮ ਸੰਜੋਗੀ ਮੇਲਾ, ਖੁਸ਼ ਖੁਸ਼ ਰਹੋ ਕੁੜੀਓ, ਨਾਮ ਸੰਜੋਗੀ ਮੇਲਾ।
ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ,
ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਸਹੁ
ਵਾਲੇ ਨੀ
ਹੱਸ ਵੇ ਮਣਾ ਖੇਡ ਵੇ ਮਣਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਣਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਣਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਣਾ, ਇਸ ਜੱਗ ਤੇ ਨੀ ਆਉਣਾ।
ਜੱਗ ਚਰਖੇ ਵਾਲਾ ਗੇੜ ਵੇ ਮਣਾ, ਜੱਗ ਚਰਖੇ ਵਾਲਾ ਗੇੜ ਵੇ
ਮਣਾ, ਜੱਗ ਚਰਖੇ ਵਾਲਾ ਗੇੜ ਵੇ ਮਣਾ, ਜੱਗ ਚਰਖੇ ਵਾਲਾ ਗੇੜ ਵੇ ਮਣਾ, ਜੱਗ ਚਰਖੇ ਵਾਲਾ ਗੇੜ ਵੇ ਮਣਾ। ਜਦੋਂ ਜਵਾਨੀ ਚੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਟੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਟੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਟੱਲੀ ਸੀ ਵੇ ਜ਼ਾਲਮਾ। ਜਦੋਂ ਜਵਾਨੀ ਉੱਡੀ ਸੀ ਵੇ ਜ਼ਾਲਮਾ, ਤੂੰ ਕਾਕਾ ਮੈਂ ਗੁੱਡੀ ਸੀ ਵੇ ਜ਼ਾਲਮਾ, ਤੂੰ ਕਾਕਾ ਮੈਂ ਗੁੱਡੀ ਸੀ ਵੇ ਜ਼ਾਲਮਾ।
ਜਦੋਂ ਜਵਾਨੀ ਚੱਲੀ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ, ਵੰਝਲੀ ਵਰਗਾ।
ਨੱਚ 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 ਨੀ ਤੂੰ ਹੌਲੀ ਹੌਲੀ ਨੱਚ, ਡਿੱਗ ਪਵੇ ਨਾ ਗਵਾਂਢੀਆਂ ਦੀ ਕੰਧ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਦੇ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਦੇ ਪਸੰਦ ਬੱਲੀਏ, ਤੇਰਾ।
ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ।